ਕਿਸਾਨ ਭਰਾਵੋ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮੋਗਾ ਦੇ YouTube channel ਕਿਸਾਨੀ ਸੂਚਨਾਵਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਇੱਥੇ ਪਿੰਡ ਦੇ ਵਿੱਚ ਕੈਂਪ ਲਾਇਆ ਸੀ, ਜਿਹੜਾ ਕਿ ਖੋਸਾ ਕੋਟਲਾ ਦੇ ਨਾਂ ਤੇ ਪਿੰਡ ਆ। ਕੈਂਪ ਤੋਂ ਬਾਅਦ ਅਸੀਂ ਫੀਲਡ ਆਏ ਹੋਏ ਹਾਂ। ਸਾਡੇ ਬਹੁਤ ਹੀ ਅਗਾਂਹਵਧੂ ਕਿਸਾਨ ਨੇ ਗੁਰਪ੍ਰੀਤ ਸਿੰਘ, ਉਹਨਾਂ ਦੇ ਖੇਤ 'ਚ ਆਏ ਹਾਂ, ਕਿਉਂਕਿ ਇਹਨਾਂ ਨੇ ਜਿਹੜੀ ਤਕਨੀਕ ਆ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਆ 2.5 ਕਿੱਲੇ। ਤੇ ਕਿਸਮ ਸੀ ਜਿਹੜੀ ਜ਼ਿਆਦਾ ਪਰਾਲੀ ਵਾਲੀ ਹੈਗੀ ਸੀਗੀ ਡੋਗਰ ਪੂਸਾ ਦੇ ਨਾਂ ਤੇ। ਮਲਚਿੰਗ ਵਾਲੀ ਕਣਕ ਜਿਹੜੀ ਤੁਸੀਂ ਵੇਖ ਵੀ ਰਹੇ ਹੋ, ਜਿਹੜੀ ਥੋੜ੍ਹੀ ਜਿਹੀ ਪਰਾਲੀ ਜ਼ਿਆਦਾ ਹੋਣ ਕਰਕੇ ਉੱਗਣ ਦੇ ਵਿੱਚ ਮੁਸ਼ਕਲ ਆਈ ਆ, ਪਰ ਹੋਰ ਸਾਰੀਆਂ ਹੀ ਫਾਇਦੇ ਸਾਨੂੰ ਫੀਲਡ ਦੇ ਵਿੱਚ ਦਿਸ ਰਹੇ ਆ, ਕਿਉਂਕਿ ਇਹਦੇ 'ਚ ਜਿਹੜਾ ਨਮੀ ਆ ਉਹ ਵੀ ਪੂਰੀ ਆ, ਪਾਣੀ ਦੀ ਘੱਟ ਲੋੜ ਪੈ ਰਹੀ ਆ, ਨਦੀਨ ਬਿਲਕੁਲ ਹੀ ਨਹੀਂ ਹੈਗੇ, ਨਾ ਕਿਸੇ ਨਦੀਨ ਨਾਸ਼ਕ ਦੀ ਲੋੜ ਹੈਗੀ ਆ। ਇਹ ਕਣਕ ਦੇ ਵਿੱਚ ਜਿਹੜੀ ਗੁਲਾਬੀ ਸੁੰਡੀ ਆ, ਜਿਵੇਂ ਆਮ ਤੌਰ ਤੇ ਸੁਪਰ ਸੀਡਰ ਵਾਲੀ ਦੇ ਵਿੱਚ ਕਿਸਾਨ ਭਰਾਵੋ ਥੋੜ੍ਹੀ ਜਿਹੀ ਇਸ ਵਾਰ ਗੁਲਾਬੀ ਸੁੰਡੀ ਦੀ ਪ੍ਰੋਬਲਮ ਆਈ ਸੀ, ਪਰ ਆਹ ਹੈਪੀ ਸੀਡਰ ਨਾਲ ਜਿਹੜੀ ਕਣਕ ਬੀਜੀ ਆ, ਇਹਦੇ 'ਚ ਗੁਲਾਬੀ ਸੁੰਡੀ ਦੀ ਵੀ ਸਮੱਸਿਆ ਨਹੀਂ ਆਈ। ਤੇ ਬਾਅਦ 'ਚ ਜਦੋਂ ਇਹ ਵੱਡੀ ਹੋਊਗੀ ਤੇ ਭਾਵੇਂ ਕੋਈ ਜਿਵੇਂ ਡਿੱਗਦੀ ਨਹੀਂ ਹੈਗੀ, ਝੱਖੜ ਦੇ ਨਾਲ ਬਹੁਤ ਘੱਟ ਡਿੱਗਦੀ ਆ, ਕੋਈ ਜ਼ਿਆਦਾ ਹੀ ਝੱਖੜ ਹੋਵੇ ਤਾਂ ਡਿੱਗਦੀ ਆ। ਕਿਉਂਕਿ ਇਹਦਾ ਜਿਹੜਾ ਤਣਾ ਹੈਗਾ, ਜੜ੍ਹਾਂ ਬਹੁਤ ਜ਼ਿਆਦਾ ਵਿਕਸਿਤ ਹੁੰਦੀਆਂ, ਤਣਾ ਜਿਹੜਾ ਮਜ਼ਬੂਤ ਹੁੰਦਾ ਤੇ ਉਹਦੇ ਨਾਲ ਡਿੱਗਣ ਦੇ ਵਿੱਚ ਵੀ ਬਹੁਤ ਫਰਕ ਰਹਿੰਦਾ। ਤੇ ਸਾਡੇ ਕਿਸਾਨ ਭਰਾ ਗੁਰਪ੍ਰੀਤ ਸਿੰਘ ਜਿਹੜੇ ਕਿ ਉਹਨਾਂ ਨੂੰ ਪੁੱਛਦੇ ਆ ਵੀ ਵਾਕਈ ਇਹ ਤਕਨੀਕ ਕਾਮਯਾਬ ਹੈਗੀ ਆ।
ਤਾਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਐਗਰੀਕਲਚਰ ਡਿਪਾਰਟਮੈਂਟ ਚੀਫ ਸਾਹਿਬ ਤੇ ਏਡੀਓ ਸਾਹਿਬ ਸਾਰਿਆਂ ਦੇ ਇੱਥੇ ਆਉਣ ਤੇ। ਹਾਂਜੀ ਸਰ, ਏਡੀਓ ਗੁਰਪ੍ਰੀਤ ਸਿੰਘ ਨੇ ਮੈਨੂੰ ਸਲਾਹ ਦਿੱਤੀ ਸੀਗੀ, ਉਹ ਕਹਿੰਦੇ ਨਾ ਆਪਾਂ ਕੁਛ ਏਰੀਆ ਹੈਪੀ ਸੀਡਰ ਨਾਲ ਬੀਜ ਕੇ ਦੇਖੀਏ। ਹਾਂਜੀ। ਉਹਨਾਂ ਦੇ ਕਹਿਣ ਦੇ ਅਕੋਰਡਿੰਗ ਮੈਂ 2.5 ਕਿੱਲੇ ਦਾ ਪਲਾਟ ਸੀਗਾ, ਇਹ ਬੀਜਿਆ ਤੇ ਬਹੁਤ ਵਧੀਆ ਰਿਹਾ ਜੀ। ਇਹਦੇ ਵਿੱਚ ਇੱਕ ਤਾਂ ਨਦੀਨ ਨਹੀਂ ਹੋਏ, ਨਦੀਨ ਦੀ ਕੋਈ ਸਮੱਸਿਆ ਨਹੀਂ ਆਈ। ਦੂਸਰੇ ਨੰਬਰ ਤੇ ਜਿਵੇਂ ਡਿੱਗਣ ਦਾ ਤੁਸੀਂ ਕਹਿ ਰਹੇ ਆ, ਉਹ ਚਲੋ ਰਿਜ਼ਲਟ ਸਾਨੂੰ ਮਿਲੂਗਾ, ਹਨਾ, ਵੀ ਡਿੱਗੇ ਨਾ ਕਣਕ, ਬਾਕੀ ਕਣਕ ਵਧੀਆ ਖੜੀ ਆ ਜੀ, ਬਹੁਤ ਵਧੀਆ ਰਿਜ਼ਲਟ ਇਹਦਾ ਮਿਲ ਰਿਹਾ ਜੀ।
ਹਾਂਜੀ ਕਿਸਾਨ ਭਰਾਵੋ, ਕਿਉਂਕਿ ਅਸੀਂ ਭਾਵੇਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਮੁਤਾਬਕ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਸਿਫਾਰਸ਼ਾਂ ਬਾਰੇ ਦੱਸਦੇ ਹਾਂ ਵੀ ਆਹ ਕੰਮ ਕਰੋ, ਆਹ ਨਾ ਕਰੋ, ਪਰ ਜਦੋਂ ਸਾਡੇ ਕਿਸਾਨ ਵੀਰ ਉਹ ਚੀਜ਼ ਪ੍ਰੈਕਟਿਸ ਆਪਣੇ ਖੇਤ ਵਿੱਚ ਲਾਗੂ ਕਰਕੇ ਉਹਦਾ ਫਾਇਦਾ ਲੈਂਦੇ ਆ ਤੇ ਸਾਨੂੰ ਉਹ ਜ਼ਿਆਦਾ ਬਿਹਤਰ ਹੁੰਦਾ ਵੀ ਉਹਦੇ ਤੋਂ ਕਿਸਾਨ ਭਰਾ ਜਿਹੜੇ ਆ ਜ਼ਿਆਦਾ ਮੋਟੀਵੇਟ ਹੁੰਦੇ ਆ, ਜਾਂ ਉਹ ਕਿਸਾਨ ਜਿਹੜਾ ਕੰਮ ਕਰ ਰਿਹਾ ਉਹ ਮਾਰਗਦਰਸ਼ਕ ਦੂਜਿਆਂ ਲਈ ਬਣਦਾ ਹੈਗਾ। ਕਿਉਂਕਿ ਸਾਡੀ ਸਾਰੀ ਬਲਾਕ ਕੋਟ ਈਸੇ ਖਾਂ ਦੀ ਟੀਮ ਖੜੀ ਆ, ਡਾਕਟਰ ਗੁਰਬਾਜ ਸਿੰਘ ਬਲਾਕ ਖੇਤੀਬਾੜੀ ਅਫਸਰ ਨੇ, ਇਹਨਾਂ ਦਾ ਵੀ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਲਿੰਕ ਦੇ ਵਿੱਚ ਰਹਿੰਦੇ ਆ ਹਰ ਸਮੇਂ। ਡਾਕਟਰ ਜਗਦੀਪ ਸਿੰਘ ਨੇ, ਪੂਰੀ ਟੀਮ ਆ, ਕਿਸਾਨ ਭਰਾ ਖੜੇ ਨੇ। ਤੇ ਕਿਸਾਨ ਭਰਾਵੋ, ਇਸ ਚੈਨਲ ਜਿਹੜਾ ਕਿ ਅਸੀਂ ਮੋਗਾ ਜ਼ਿਲ੍ਹਾ ਦੇ ਵਿੱਚੋਂ YouTube channel ਬਣਾਇਆ ਕਿਸਾਨੀ ਸੂਚਨਾਵਾਂ ਦੇ ਨਾਂ ਤੇ, ਜਿਹੜੀ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ, ਅਸੀਂ ਇਹਨੂੰ ਅਪਡੇਟ ਰੋਜ਼ ਕਰਦੇ ਹਾਂ। ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਓ ਇਸ ਚੈਨਲ ਨੂੰ, ਕਿਸਾਨੀ ਸੂਚਨਾਵਾਂ ਨੂੰ, ਇਹਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਕਿਸਾਨਾਂ ਤੱਕ। ਅਸੀਂ ਚਾਹੁੰਦੇ ਹਾਂ ਵੀ ਸਾਡਾ ਡਿਪਾਰਟਮੈਂਟ ਦਾ ਜਾਂ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਜਾਂ ਗਤੀਵਿਧੀਆਂ ਜੋ ਵੀ ਹੈਗੀਆਂ, ਭਾਵੇਂ ਸਟੇਟ ਦੀਆਂ, ਸੈਂਟਰ ਦੀਆਂ, ਉਹ ਲੋਕਾਂ ਤੱਕ ਪਹੁੰਚਦੀਆਂ ਹੋ ਜਾਣ। ਇਸ ਕਰਕੇ ਇਸ ਚੈਨਲ ਨੂੰ ਜ਼ਰੂਰ ਤੁਸੀਂ ਆਪਣਾ ਹਿੱਸਾ ਬਣਾਓ। ਬਹੁਤ ਬਹੁਤ ਧੰਨਵਾਦ।